S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੂਬੇ ਦੇ ਵਿੱਚ ਲੁੱਟਾਂ ਇਸ ਕਦਰ ਵੱਧ ਚੁੱਕੀਆਂ ਨੇ ਕਿ ਹੁਣ ਲੁਟੇਰਿਆਂ ਨੇ ਘਰ ਦੇ ਵਿੱਚ ਵੜ ਕੇ ਲੋਕਾਂ ਨੂੰ ਮਾਰਨਾ ਵੀ ਸ਼ੁਰੂ ਕਰ ਦਿੱਤਾ। ਆ ਤਾਂ ਬਿਲਕੁਲ ਦੱਸਦੇ ਕਿ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਇੱਕ ਮਹਿਲਾ ਦੀ ਘਰ ਦੇ ਵਿੱਚ ਵੜ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਹੱਤਿਆ ਕਿਉਂ ਕੀਤੀ ਜਾਂਦੀ ਹੈ, ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਪਤੀ ਬਾਜ਼ਾਰ ਗਿਆ ਹੁੰਦਾ ਹੈ ਤਾਂ ਜਦੋਂ ਵਾਪਸ ਆਉਂਦਾ ਹੈ, ਆ ਕੇ ਦੇਖਦਾ ਹੈ ਕਿ ਉਸਦੀ ਪਤਨੀ ਹੈ ਜਿਹੜੀ ਖੂਨ ਦੇ ਨਾਲ ਲੱਥਪੱਥ ਉਸਦੀ ਲਾਸ਼ ਉਸ ਨੂੰ ਸਾਹਮਣੇ ਪਈ ਦਿਖਦੀ ਹੈ। ਆ ਤਾਂ ਬਿਲਕੁਲ ਅ, ਪਹਿਲਾਂ ਤਾਂ ਪਤੀ ਦੇ ਵੱਲੋਂ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਦਰਵਾਜ਼ਾ ਅੰਦਰ ਤੋਂ ਬੰਦ ਹੁੰਦਾ ਹੈ। ਕਾਫੀ ਟਾਈਮ ਖੜਕਾਉਣ ਤੋਂ ਬਾਅਦ ਜਦੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਤਾਂ ਉਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਕੋਈ ਅਣਹੋਣੀ ਘਟਨਾ ਵਾਪਰੀ ਹੈ। ਤਾਂ ਬਿਲਕੁਲ ਛੱਤ ਦੇ ਉੱਪਰ ਦਰਵਾਜ਼ੇ ਹੇਠਾਂ ਅੰਦਰ ਵੜਦਾ ਹੈ, ਅੰਦਰ ਜਾ ਕੇ ਦੇਖਦਾ ਹੈ ਖੂਨ ਦੇ ਨਾਲ ਲੱਥਪੱਥ ਉਸਦੀ ਪਤਨੀ ਦੀ ਲਾਸ਼ ਹੁੰਦੀ ਹੈ। ਘਰ ਦੇ ਵਿੱਚ ਸਾਰਾ ਸਮਾਨ ਹੈ ਜਿਹੜਾ ਬਿਖਰਿਆ ਪਿਆ ਹੁੰਦਾ ਹੈ, ਜਿਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਟੇਰੇ ਫਰਾਰ ਹੋ ਗਏ ਨੇ ਅਤੇ ਮਹਿਲਾ ਦੀ ਹੱਤਿਆ ਕਰ ਦਿੱਤੀ ਨੇ। ਦੱਸਦੇ ਕਿ ਬੀਜੇਪੀ ਆਗੂ ਦੀ ਰਿਸ਼ਤੇਦਾਰ ਦੱਸੀ ਜਾ ਰਹੀ ਹੈ ਮਹਿਲਾ। ਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਜ਼ਰੂਰ ਦਿਖਾ ਦਿੰਦੇ ਹਾਂ।
ਮਾਰਕੀਟ ਗਏ, ਦੋ ਘੰਟੇ ਬਾਅਦ ਵਾਪਸ ਆਏ।
ਤੁਹਾਡੇ ਤਾਇਆ ਤਾਇਆ ਜੀ ਰਹਿੰਦੇ?
ਹਾਂਜੀ ਹਾਂਜੀ ਤੇ ਦੋ ਘੰਟੇ ਬਾਅਦ ਵਾਪਸ ਆਏ ਆ ਤਾਂ ਦਰਵਾਜ਼ਾ ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਹੈ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ ਦੋਨੋਂ ਤੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ ਦੋ ਤਿੰਨ ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ, ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜ੍ਹੀ ਜਿਹੀ ਖੋਲ੍ਹੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜ੍ਹੀ ਜਿਹੀ ਬਾਰੀ ਖੁੱਲ੍ਹੀ ਹੋਈ ਸੀਗੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ, ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ ਹੈ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇੱਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਤਾਈ ਜੀ ਦਾ ਨਾਮ ਕੀ ਸੀਗਾ? ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਇਆ ਜੀ ਤਾਈ ਜੀ ਦੀ age near about seventy years ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਇਕੱਲੇ?
ਇਕੱਲੇ ਰਹਿੰਦੇ ਇੱਥੇ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਜਿਸ ਟਾਈਮ ਮੈਂ
ਘਰ 'ਚ ਇਕੱਲੇ ਹੀ ਸੀਗੇ, ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ, ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ ਇਹ।
ਵਾਰਦਾਤ ਹੋਈ ਇਕੱਲੇ ਸੀ?
ਕਿੰਨੇ?
और वो बारह साढ़े सवा बारह गए हैं पूजा का सामान लेने, पौने दो बजे आए हैं तो घर में मतलब उन्होंने कॉल किया, यहाँ पे बेल की, कोई रिस्पांस अंदर से नहीं आया। फिर उन्होंने कोशिश किया कि मैं ऊपर चढ़ के खोलूँ। फिर हमारे पड़ोस में एक लड़का है, उस देख रहा था कि अंकल खड़े हैं काफ़ी देर से, वो आया, वो ऊपर से कूद के उसने अंदर से कुंडा खोला। बस ये वाला गेट बंद था, अंदर का खुला था।
ਇਹ ਮਾਮਲਾ ਸਾਨੂੰ ਅ, ਸ਼ਾਮੀ ਲੇਟ ਧਿਆਨ ਦੇ ਵਿੱਚ ਇਹਨੇ ਫੋਨ ਕੀਤਾ ਸੀਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਔਰਤ ਦੀ ਡੈਥ ਹੋ ਗਈ ਆ, ਤੇ ਸਾਨੂੰ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਵੀ ਕੋਈ ਲੱਗਦਾ ਵੀ ਕੋਈ ਉਹਨਾਂ ਨਾਲ ਕੋਈ ਲੁੱਟ ਖੋਹ ਕਰਨ ਦੇ ਇਰਾਦੇ ਨਾਲ ਕੋਈ ਉਹਦਾ ਕਤਲ ਕਰ ਗਿਆ।
ਥੱਲੇ ਕਰ ਥੋੜਾ ਰਵੀ। ਰਾਜੂ
ਔਰ ਹੁਣ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਕਿਉਂਕਿ ਦੋ ਵਜੇ ਦੀ ਇਹ ਇਹਨਾਂ ਦੇ ਡੈਥ ਹੋਈ ਸੀ ਔਰ ਇਹਨਾਂ ਨੂੰ ਅ, ਬਿਲਕੁਲ ਪਹਿਲਾਂ ਤੇ ਡਾਕਟਰ ਨੂੰ ਵੀ ਚੈੱਕ ਕਰਾਇਆ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਆਈ ਜਾਂ ਕੁਛ ਆਇਆ।
ਅੰਕਲ, ਥੋੜਾ ਮਾਈਕ ਥੱਲੇ ਕਰ।
ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਘਰ ਵਾਲਿਆਂ ਨੇ ਜਦੋਂ ਜਾਣ ਨਹੀਂ ਗੁਆਂਢੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਸੋਨੇ ਦੇ ਕੰਗਣ ਹੁੰਦੇ ਆ, ਉਹ ਨਹੀਂ ਹੈਗੇ, ਤੇ ਉਹ ਇੱਕ ਜਿਹੜਾ ਐਂਗਲ ਹੈਗਾ ਆ ਜਾਂ ਮੋਬਾਈਲ ਫੋਨ ਇਹਨਾਂ ਦਾ ਇਸ ਵੇਲੇ ਮਿਸ ਹੈਗਾ, ਉਸ ਐਂਗਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਜਿਹੜਾ ਆ ਉਹ ਜਲਦੀ ਕੋਈ ਖੁਲਾਸਾ ਕਰਾਂਗੇ ਵੀ ਇਹ ਅਸਲੀਅਤ ਕੀ ਹੈਗੀ, ਕਿਵੇਂ ਹੋਇਆ ਸਾਰਾ।
ਸਰ, ਸੀਸੀਟੀਵੀ ਕੈਮਰੇ ਲੱਗੇ ਜੀ ਆਸੇ ਪਾਸੇ?
ਸੀਸੀਟੀਵੀ ਇਹ ਘਰ ਦੇ ਵਿੱਚ ਨਹੀਂ ਹੈਗੇ ਔਰ ਆਲੇ ਦੁਆਲੇ ਸਾਡੀਆਂ ਟੀਮਾਂ ਲੱਗ ਗਈਆਂ ਆ, ਉਹ ਚੈੱਕ ਕਰ ਰਹੇ ਆ।
ਰਾਜੂ, ਤੇਰਾ ਮਾਈਕ ਬਹੁਤ ਆ ਰਿਹਾ।
ਸਰ, ਪੜੋਸੀਆਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਮਰਡਰ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੋਈ ਪਤਾ ਲੱਗਿਆ ਕਿੰਨੇ ਵਜੇ ਦੇ ਕਰੀਬ ਹੋਇਆ ਜੀ?
ਕਿਉਂਕਿ ਇਹਦੇ ਵਿੱਚ ਜਿਹੜਾ ਜੀ ਬਾਰਾਂ ਵਜੇ ਇਹਨਾਂ ਦੱਸਣ ਮੁਤਾਬਕ ਘਰ ਤੋਂ ਗਏ, ਹਸਬੈਂਡ ਮੀਆਂ ਬੀਬੀ ਦੋਨੇ ਰਹਿੰਦੇ ਸੀਗੇ, ਸੀਨੀਅਰ ਸਿਟੀਜ਼ਨ ਆ ਔਰ ਆਲੇ ਦੁਆਲੇ ਸਾਰੀ ਵਸੋਂ ਆ, ਤੇ ਦੋ ਵਜੇ ਉਹ ਜਦੋਂ ਘਰ ਆਏ ਆ ਤੇ ਉਸ ਟਾਈਮ ਉਹਨਾਂ ਨੂੰ ਆ ਕੇ ਪਤਾ ਲੱਗਾ।
ਜੀ, ਕੋਈ ਨਿਸ਼ਾਨ
ਤੇ
ਰਵਿੰਦਰ ਜੀ, ਕਿੰਨੀ
ਲੱਗਿਆ, ਕੋਈ ਵੈਪਨ, ਕੋਈ ਕੁਝ ਮਿਲਿਆ ਸਰ?
ਨਹੀਂ, ਇਸ ਤਰ੍ਹਾਂ ਬਾਹਰੀ ਤੌਰ ਤੇ ਜੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ।
ਬੋਡੀ ਦੇ ਉੱਤੇ ਕੋਈ ਨਿਸ਼ਾਨ ਸਰ?
ਸਰ, ਕੋਈ ਮਰਡਰ ਦੇ ਐਂਗਲ ਨਾਲ ਵੀ ਕੋਈ ਜਾਂਚ ਕਰ ਰਹੇ ਹੋ ਸਰ?
ਨਹੀਂ, ਅਸੀਂ ਹਰ ਪਾਸਿਓਂ ਐਂ- ਅਹ ਜਿਹੜੀ ਜਾਂਚ ਕਰ ਰਹੇ ਹਾਂ ਔਰ ਬਿਲਕੁਲ ਇਹ ਸੱਤਰ ਕੁ ਸਾਲ ਦੇ ਕਰੀਬ ਉਮਰ ਹੈ।
ਸਰ, ਲੇਡੀ ਦੀ ਕਿੰਨੀ ਕੁ ਏਜ ਹੈ ਜੀ?
ਕੀ ਨਾਮ ਹੈਗਾ ਸਰ?
ਵਿਨੋਦ ਕੁਮਾਰੀ ਦੁੱਗਲ।
ਸਰ, ਦੱਸਿਆ ਜਾ ਰਿਹਾ ਇਹਨਾਂ ਦੇ ਪੋਤੇ ਦਾ ਜਨਮ ਦਿਨ ਸੀ।
ਉਹ ਬਾਹਰ ਸੀਗਾ, ਇਹ ਇੱਥੇ ਨਹੀਂ ਸੀ, ਬੱਚੇ ਬਾਹਰ ਆ ਇਹਨਾਂ ਦੇ।
ਮੋਬਾਈਲ ਵੀ ਲੈ ਕੇ ਗਏ ਨਾਲ ਸਰ?
ਤਾਂ ਸਰ, ਬੰਦੇ ਕਿੰਨੇ ਦਾਖਲ ਹੋਏ ਜੀ ਇਹਨਾਂ ਦੇ ਘਰ?
ਇਸ ਵੇਲੇ ਉਹਨਾਂ ਦਾ ਮੋਬਾਈਲ ਨਹੀਂ ਹੈ, ਉਹ ਮਿਸ ਆ।
ਮੋਬਾਈਲ?
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਤੇ ਘਰ ਦੇ ਵਿੱਚ ਅੱਗੇ ਪਿੱਛੇ ਰੱਖਿਆ ਜਾਂ ਕੋਈ ਲੈ ਕੇ ਗਿਆ। ਇਹ ਅਜੇ ਇਹਦਾ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਊਗੀ ਉਹਦੇ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਸਰ, ਜਿੱਦਾਂ ਕਹਿੰਦੇ ਕੰਗਣ ਵਗੈਰਾ ਉਤਾਰੇ, ਕੋਈ ਨਿਸ਼ਾਨ ਵਗੈਰਾ ਉਹਨਾਂ ਦੇ ਬਾਂਹ ਦੇ ਨਜ਼ਰ ਆਏ ਕਿਤੇ?
ਨਹੀਂ, ਉਹ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਹੋਈ ਹੈ, ਸਾਰਾ ਚੈੱਕ ਕਰਵਾਵਾਂਗੇ ਔਰ ਇਹ- ਇਹਦੇ ਵਿੱਚ ਜੋ ਵੀ ਅਸਲੀਅਤ ਹੋਏਗੀ ਉਸ ਮੁਤਾਬਕ ਕਾਰਵਾਈ ਕਰਦੇ ਹਾਂ।
ਸਰ, ਬੰਦੇ ਪਤਾ ਲੱਗੇ ਕਿੰਨੇ ਕੁ ਬੰਦੇ ਸੀਗੇ ਜੀ?
ਨਹੀਂ, ਇਸ ਤਰ੍ਹਾਂ ਕੋਈ ਕੈਮਰੇ ਕੋਈ ਨਹੀਂ ਕਿਸੇ ਨੇ ਦੇਖਿਆ, ਕੁਛ ਨਹੀਂ, ਅੰਦਰ ਆਉਂਦਾ ਜਾਂਦਾ ਬਾਹਰ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੂਬੇ ਦੇ ਵਿੱਚ ਲੁੱਟਾਂ ਇਸ ਕਦਰ ਵੱਧ ਚੁੱਕੀਆਂ ਨੇ ਕਿ ਹੁਣ ਲੁਟੇਰਿਆਂ ਨੇ ਘਰ ਦੇ ਵਿੱਚ ਵੜ ਕੇ ਲੋਕਾਂ ਨੂੰ ਮਾਰਨਾ ਵੀ ਸ਼ੁਰੂ ਕਰ ਦਿੱਤਾ। ਆ ਤਾਂ ਬਿਲਕੁਲ ਦੱਸਦੇ ਕਿ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਇੱਕ ਮਹਿਲਾ ਦੀ ਘਰ ਦੇ ਵਿੱਚ ਵੜ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਹੱਤਿਆ ਕਿਉਂ ਕੀਤੀ ਜਾਂਦੀ ਹੈ, ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਪਤੀ ਬਾਜ਼ਾਰ ਗਿਆ ਹੁੰਦਾ ਹੈ ਤਾਂ ਜਦੋਂ ਵਾਪਸ ਆਉਂਦਾ ਹੈ, ਆ ਕੇ ਦੇਖਦਾ ਹੈ ਕਿ ਉਸਦੀ ਪਤਨੀ ਹੈ ਜਿਹੜੀ ਖੂਨ ਦੇ ਨਾਲ ਲੱਥਪੱਥ ਉਸਦੀ ਲਾਸ਼ ਉਸ ਨੂੰ ਸਾਹਮਣੇ ਪਈ ਦਿਖਦੀ ਹੈ। ਆ ਤਾਂ ਬਿਲਕੁਲ ਅ, ਪਹਿਲਾਂ ਤਾਂ ਪਤੀ ਦੇ ਵੱਲੋਂ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਦਰਵਾਜ਼ਾ ਅੰਦਰ ਤੋਂ ਬੰਦ ਹੁੰਦਾ ਹੈ। ਕਾਫੀ ਟਾਈਮ ਖੜਕਾਉਣ ਤੋਂ ਬਾਅਦ ਜਦੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਤਾਂ ਉਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਕੋਈ ਅਣਹੋਣੀ ਘਟਨਾ ਵਾਪਰੀ ਹੈ। ਤਾਂ ਬਿਲਕੁਲ ਛੱਤ ਦੇ ਉੱਪਰ ਦਰਵਾਜ਼ੇ ਹੇਠਾਂ ਅੰਦਰ ਵੜਦਾ ਹੈ, ਅੰਦਰ ਜਾ ਕੇ ਦੇਖਦਾ ਹੈ ਖੂਨ ਦੇ ਨਾਲ ਲੱਥਪੱਥ ਉਸਦੀ ਪਤਨੀ ਦੀ ਲਾਸ਼ ਹੁੰਦੀ ਹੈ। ਘਰ ਦੇ ਵਿੱਚ ਸਾਰਾ ਸਮਾਨ ਹੈ ਜਿਹੜਾ ਬਿਖਰਿਆ ਪਿਆ ਹੁੰਦਾ ਹੈ, ਜਿਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਟੇਰੇ ਫਰਾਰ ਹੋ ਗਏ ਨੇ ਅਤੇ ਮਹਿਲਾ ਦੀ ਹੱਤਿਆ ਕਰ ਦਿੱਤੀ ਨੇ। ਦੱਸਦੇ ਕਿ ਬੀਜੇਪੀ ਆਗੂ ਦੀ ਰਿਸ਼ਤੇਦਾਰ ਦੱਸੀ ਜਾ ਰਹੀ ਹੈ ਮਹਿਲਾ। ਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਜ਼ਰੂਰ ਦਿਖਾ ਦਿੰਦੇ ਹਾਂ।
ਮਾਰਕੀਟ ਗਏ, ਦੋ ਘੰਟੇ ਬਾਅਦ ਵਾਪਸ ਆਏ।
ਤੁਹਾਡੇ ਤਾਇਆ ਜੀ ਨੇ?
ਹਾਂਜੀ ਹਾਂਜੀ ਤੇ ਦੋ ਘੰਟੇ ਬਾਅਦ ਵਾਪਸ ਆਏ ਆ ਤਾਂ ਦਰਵਾਜ਼ਾ ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਆ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ ਦੋਨੋਂ ਤੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ ਦੋ ਤਿੰਨ ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ, ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਜ- ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜ੍ਹੀ ਜਿਹੀ ਖੋਲ੍ਹੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜ੍ਹੀ ਜਿਹੀ ਬਾਰੀ ਖੁੱਲ੍ਹੀ ਹੋਈ ਸੀਗੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ, ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ ਹੈ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇੱਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਤਾਇਆ ਜੀ ਦੇ ਨਾਮ?
ਸੀਗਾ ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ, ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਇਆ ਜੀ ਤਾਈ ਜੀ ਦੀ age near about seventy years ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਇਕੱਲੇ
ਇਕੱਲੇ ਰਹਿੰਦੇ ਇੱਥੇ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਜਿਸ ਟਾਈਮ ਮੈਂ
ਘਰ 'ਚ ਇਕੱਲੇ ਹੀ ਸੀਗੇ, ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ, ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ ਇਹ।
ਵਾਰਦਾਤ ਹੋਈ ਇਕੱਲੇ ਸੀ?
और वो बारह साढ़े सवा बारह गए हैं पूजा का सामान लेने, पौने दो बजे आए हैं तो घर में मतलब उन्होंने कॉल किया, यहाँ पे बेल की, कोई रिस्पांस अंदर से नहीं आया। फिर उन्होंने काफ़ी कोशिश किया कि मैं ऊपर चढ़ के खोलूँ। फिर हमारे पड़ोस में एक लड़का है, उसे देख रहा था कि अंकल खड़े हैं काफ़ी देर से, वो आया, वो ऊपर से कूद के उसने अंदर से कुंडा खोला। बस ये वाला गेट बंद था, अंदर का खुला था।
ਇਹ ਮਾਮਲਾ ਸਾਨੂੰ ਅ, ਸ਼ਾਮੀ ਲੇਟ ਧਿਆਨ ਦੇ ਵਿੱਚ ਇਹਨੇ ਫੋਨ ਕੀਤਾ ਸੀਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਔਰਤ ਦੀ ਡੈਥ ਹੋ ਗਈ ਆ, ਤੇ ਸਾਨੂੰ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਵੀ ਕੋਈ ਲੱਗਦਾ ਵੀ ਕੋਈ ਨਾਲ ਕੋਈ ਲੁੱਟ ਖੋਹ ਕਰਨ ਦੇ ਇਰਾਦੇ ਨਾਲ ਕੋਈ ਉਹਦਾ ਕਤਲ ਕਰ ਗਿਆ।
ਥੱਲੇ ਕਰ ਥੋੜਾ ਰਾਜੂ
ਔਰ ਹੁਣ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਕਿਉਂਕਿ ਦੋ ਵਜੇ ਦੀ ਇਹ ਇਹਨਾਂ ਦੇ ਡੈਥ ਹੋਈ ਸੀ ਔਰ ਇਹਨਾਂ ਨੂੰ ਅ, ਬਿਲਕੁਲ ਪਹਿਲਾਂ ਤੇ ਡਾਕਟਰ ਨੂੰ ਵੀ ਚੈੱਕ ਕਰਾਇਆ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਆਈ ਜਾਂ ਕੁਛ ਆਇਆ।
ਅੰਕਲ ਥੋੜਾ ਮਾਈਕ ਥੱਲੇ ਕਰ।
ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਘਰ ਵਾਲਿਆਂ ਨੇ ਜਦੋਂ ਜਾਣ ਨਹੀਂ ਗੁਆਂਢੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਸੋਨੇ ਦੇ ਕੰਗਣ ਹੁੰਦੇ ਆ, ਉਹ ਨਹੀਂ ਹੈਗੇ। ਤੇ ਉਹ ਇੱਕ ਜਿਹੜਾ ਐਂਗਲ ਹੈਗਾ ਆ ਜਾਂ ਮੋਬਾਈਲ ਫੋਨ ਇਹਨਾਂ ਦਾ ਇਸ ਵੇਲੇ ਮਿਸ ਹੈਗਾ, ਉਸ ਐਂਗਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਜਿਹੜਾ ਆ ਉਹ ਜਲਦੀ ਕੋਈ ਖੁਲਾਸਾ ਕਰਾਂਗੇ ਵੀ ਇਹ ਅਸਲੀਅਤ ਕੀ ਹੈਗੀ, ਕਿਵੇਂ ਹੋਇਆ ਸਾਰਾ।
ਸਰ, ਸੀਸੀਟੀਵੀ ਕੈਮਰੇ ਲੱਗੇ ਜੀ ਆਸੇ ਪਾਸੇ?
ਸੀਸੀਟੀਵੀ ਇਹ ਘਰ ਦੇ ਵਿੱਚ ਨਹੀਂ ਹੈਗੇ ਔਰ ਆਲੇ ਦੁਆਲੇ ਸਾਡੀਆਂ ਟੀਮਾਂ ਲੱਗ ਗਈਆਂ ਆ, ਉਹ ਚੈੱਕ ਕਰ ਰਹੇ ਆ।
ਰਾਜੂ, ਤੇਰਾ ਮਾਈਕ ਬਹੁਤ ਆ ਰਿਹਾ।
ਸਰ, ਪੜੋਸੀਆਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਮਰਡਰ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੋਈ ਪਤਾ ਲੱਗਿਆ ਕਿੰਨੇ ਵਜੇ ਦੇ ਕਰੀਬ ਹੋਇਆ ਜੀ?
ਕਿਉਂਕਿ ਇਹਦੇ ਵਿੱਚ ਜਿਹੜਾ ਜੀ ਬਾਰਾਂ ਵਜੇ ਇਹਨਾਂ ਦੱਸਣ ਮੁਤਾਬਕ ਘਰ ਤੋਂ ਗਏ ਹਸਬੈਂਡ, ਮੀਆਂ ਬੀਬੀ ਦੋਨੇ ਰਹਿੰਦੇ ਸੀ, ਸੀਨੀਅਰ ਸਿਟੀਜ਼ਨ ਆ ਔਰ ਆਲੇ ਦੁਆਲੇ ਸਾਰੀ ਵਸੋਂ ਆ, ਤੇ ਦੋ ਵਜੇ ਉਹ ਜਦੋਂ ਘਰ ਆਏ ਆ ਤੇ ਉਸ ਟਾਈਮ ਉਹਨਾਂ ਨੂੰ ਆ ਕੇ ਪਤਾ ਲੱਗਾ।
ਜੀ, ਕੋਈ ਨਿਸ਼ਾਨ ਲੱਗਿਆ, ਕੋਈ ਵੈਪਨ, ਕੋਈ ਕੁਝ ਮਿਲਿਆ ਸਰ?
ਰਵਿੰਦਰ ਜੀ, ਕਿੰਨੀ
ਨਹੀਂ, ਇਸ ਤਰ੍ਹਾਂ ਬਾਹਰੀ ਤੌਰ ਤੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ।
ਬੋਡੀ ਦੇ ਉੱਤੇ ਕੋਈ ਨਿਸ਼ਾਨ ਸਰ?
ਸਰ, ਕੋਈ ਮਰਡਰ ਦੇ ਐਂਗਲ ਨਾਲ ਵੀ ਕੋਈ ਜਾਂਚ ਕਰ ਰਹੇ ਹੋ ਸਰ?
ਨਹੀਂ, ਅਸੀਂ ਹਰ ਪਾਸਿਓਂ ਐਂ- ਅਹ ਜਿਹੜੀ ਜਾਂਚ ਕਰ ਰਹੇ ਹਾਂ ਔਰ ਬਿਲਕੁਲ ਇਹ ਸੱਤਰ ਕੁ ਸਾਲ ਦੇ ਕਰੀਬ ਉਮਰ ਹੈ।
ਸਰ, ਲੇਡੀ ਦੀ ਕਿੰਨੀ ਕੁ ਏਜ ਹੈ ਜੀ?
ਕੀ ਨਾਮ ਹੈਗਾ ਸਰ?
ਵਿਨੋਦ ਕੁਮਾਰੀ ਦੁੱਗਲ।
ਸਰ, ਦੱਸਿਆ ਜਾ ਰਿਹਾ ਇਹਨਾਂ ਦੇ ਪੋਤੇ ਦਾ ਜਨਮ ਦਿਨ ਸੀ।
ਉਹ ਬਾਹਰ ਸੀਗਾ, ਇਹ ਇੱਥੇ ਨਹੀਂ ਸੀ, ਬੱਚੇ ਬਾਹਰ ਆ ਇਹਨਾਂ ਦੇ।
ਮੋਬਾਈਲ ਵੀ ਲੈ ਕੇ ਗਏ ਨੇ ਨਾਲ ਸਰ?
ਤਾਂ ਸਰ, ਬੰਦੇ ਕਿੰਨੇ ਦਾਖਲ ਹੋਏ ਇਹਨਾਂ ਦੇ ਘਰ?
ਇਸ ਵੇਲੇ ਉਹਨਾਂ ਦਾ ਮੋਬਾਈਲ ਨਹੀਂ ਹੈ, ਉਹ ਮਿਸ ਆ।
ਮੋਬਾਈਲ।
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਤੇ ਘਰ ਦੇ ਵਿੱਚ ਅੱਗੇ ਪਿੱਛੇ ਰੱਖਿਆ ਜਾਂ ਕੋਈ ਲੈ ਕੇ ਗਿਆ। ਇਹ
ਸਰ ਜਿੱਦਾਂ ਕਿ
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਅਜੇ ਇਹਦਾ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਊਗੀ ਤਾਂ ਕਾਰਵਾਈ ਕਰਾਂਗੇ।
ਸਰ, ਜਿੱਦਾਂ ਕਹਿੰਦੇ ਕੰਗਣ ਵਗੈਰਾ ਉਤਾਰੇ, ਕੋਈ ਨਿਸ਼ਾਨ ਵਗੈਰਾ ਉਹਨਾਂ ਦੇ ਬਾਂਹ ਦੇ ਨਜ਼ਰ ਆਏ ਕਿਤੇ?
ਨਹੀਂ, ਉਹ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਹੋਈ ਹੈ, ਸਾਰਾ ਚੈੱਕ ਕਰਵਾਵਾਂਗੇ ਔਰ ਇਹ- ਇਹਦੇ ਵਿੱਚ ਜੋ ਵੀ ਅਸਲੀਅਤ ਹੋਊਗੀ ਉਸ ਮੁਤਾਬਕ ਕਾਰਵਾਈ ਕਰਦੇ ਹਾਂ।
ਸਰ, ਬੰਦੇ ਪਤਾ ਲੱਗੇ ਕਿੰਨੇ ਕੁ ਬੰਦੇ ਸੀਗੇ ਜੀ?
ਨਹੀਂ, ਇਸ ਤਰ੍ਹਾਂ ਕੋਈ ਕੈਮਰੇ ਕੋਈ ਨਹੀਂ ਕਿਸੇ ਨੇ ਦੇਖਿਆ, ਕੁਛ ਨਹੀਂ, ਅੰਦਰ ਆਉਂਦਾ ਜਾਂਦਾ ਬਾਹਰ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੂਬੇ ਦੇ ਵਿੱਚ ਲੁੱਟਾਂ ਇਸ ਕਦਰ ਵੱਧ ਚੁੱਕੀਆਂ ਨੇ ਕਿ ਹੁਣ ਲੁਟੇਰਿਆਂ ਨੇ ਘਰ ਦੇ ਵਿੱਚ ਵੜ ਕੇ ਲੋਕਾਂ ਨੂੰ ਮਾਰਨਾ ਵੀ ਸ਼ੁਰੂ ਕਰ ਦਿੱਤਾ। ਆ ਤਾਂ ਬਿਲਕੁਲ ਦੱਸੀ ਕਿ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਇੱਕ ਮਹਿਲਾ ਦੀ ਘਰ ਦੇ ਵਿੱਚ ਵੜ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਹੱਤਿਆ ਕਿਉਂ ਕੀਤੀ ਜਾਂਦੀ ਹੈ, ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਮਾਮਲਾ ਜਿਹੜਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਪਤੀ ਬਾਜ਼ਾਰ ਗਿਆ ਹੁੰਦਾ ਹੈ ਤਾਂ ਜਦੋਂ ਵਾਪਸ ਆਉਂਦਾ ਹੈ, ਆ ਕੇ ਦੇਖਦਾ ਹੈ ਕਿ ਉਸਦੀ ਪਤਨੀ ਹੈ ਜਿਹੜੀ ਖੂਨ ਦੇ ਨਾਲ ਲੱਥਪੱਥ ਉਸਦੀ ਲਾਸ਼ ਉਸ ਨੂੰ ਸਾਹਮਣੇ ਪਈ ਦਿਖਦੀ ਹੈ। ਆ ਤਾਂ ਬਿਲਕੁਲ ਅ, ਪਹਿਲਾਂ ਤਾਂ ਪਤੀ ਦੇ ਵੱਲੋਂ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਦਰਵਾਜ਼ਾ ਅੰਦਰ ਤੋਂ ਬੰਦ ਹੁੰਦਾ ਹੈ। ਕਾਫੀ ਟਾਈਮ ਖੜਕਾਉਣ ਤੋਂ ਬਾਅਦ ਜਦੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਤਾਂ ਉਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਕੋਈ ਅਣਹੋਣੀ ਘਟਨਾ ਵਾਪਰੀ ਹੈ। ਤਾਂ ਬਿਲਕੁਲ ਛੱਤ ਦੇ ਉੱਪਰ ਦਰਵਾਜ਼ੇ ਹੇਠਾਂ ਅੰਦਰ ਵੜਦਾ ਹੈ, ਅੰਦਰ ਜਾ ਕੇ ਦੇਖਦਾ ਹੈ ਖੂਨ ਦੇ ਨਾਲ ਲੱਥਪੱਥ ਉਸਦੀ ਪਤਨੀ ਦੀ ਲਾਸ਼ ਹੁੰਦੀ ਹੈ। ਘਰ ਦੇ ਵਿੱਚ ਸਾਰਾ ਸਮਾਨ ਹੈ ਜਿਹੜਾ ਬਿਖਰਿਆ ਪਿਆ ਹੁੰਦਾ ਹੈ, ਜਿਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਟੇਰੇ ਫਰਾਰ ਹੋ ਗਏ ਨੇ ਅਤੇ ਮਹਿਲਾ ਦੀ ਹੱਤਿਆ ਕਰ ਦਿੱਤੀ ਨੇ। ਦੱਸਦੇ ਕਿ ਬੀਜੇਪੀ ਆਗੂ ਦੀ ਰਿਸ਼ਤੇਦਾਰ ਦੱਸੀ ਜਾ ਰਹੀ ਹੈ ਮਹਿਲਾ। ਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਜ਼ਰੂਰ ਦਿਖਾ ਦਿੰਦੇ ਹਾਂ।
ਮਾਰਕੀਟ ਗਏ, ਦੋ ਘੰਟੇ ਬਾਅਦ ਵਾਪਸ ਆਏ।
ਤੁਹਾਡੇ ਤਾਇਆ ਤਾਇਆ ਜੀ ਨੇ?
ਹਾਂਜੀ ਹਾਂਜੀ ਤੇ ਦੋ ਘੰਟੇ ਬਾਅਦ ਵਾਪਸ ਆਏ ਆ ਤਾਂ ਦਰਵਾਜ਼ਾ ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਆ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ ਦੋਨੋਂ ਤੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ ਦੋ ਤਿੰਨ ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ, ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਜ- ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜ੍ਹੀ ਜਿਹੀ ਖੁੱਲ੍ਹੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜ੍ਹੀ ਜਿਹੀ ਬਾਰੀ ਖੁੱਲ੍ਹੀ ਹੋਈ ਸੀਗੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ, ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇੱਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਤਾਇਆ ਜੀ ਦਾ ਨਾਮ ਕੀ ਸੀਗਾ? ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਇਆ ਜੀ, ਤਾਈ ਜੀ ਦੀ ਏਜਡ ਨੀਅਰ ਅਬਾਊਟ ਸੱਤਰ ਇਅਰਸ ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਇਕੱਲੇ
ਇਕੱਲੇ ਰਹਿੰਦੇ ਇੱਥੇ ਦੋਨੋਂ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਜਿਸ ਟਾਈਮ ਮੈਂ ਗਿਆ
ਘਰ 'ਚ ਇਕੱਲੇ ਹੀ ਸੀਗੇ, ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ।
ਵਾਰਦਾਤ ਹੋਈ, ਇਕੱਲੇ ਸੀ?
ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ ਇਹ।
और अ, वो बारह साढ़े सवा बारह गए हैं पूजा का सामान लेने, पौने दो बजे आए हैं तो घर में मतलब उन्होंने कॉल किया, यहाँ पे बेल की, कोई रिस्पांस अंदर से नहीं आया। फिर उन्होंने काफी कोशिश किया कि मैं ऊपर चढ़ के खोलूँ। फिर हमारे पड़ोस में एक लड़का है, उसे देख रहा था कि अंकल खड़े हैं काफ़ी देर से। वो आया, वो ऊपर से कूद के उसने अंदर से कुंडा खोला। बस ये वाला गेट बंद था, अंदर का खुला था।
ਇਹ ਮਾਮਲਾ ਸਾਨੂੰ ਅ, ਸ਼ਾਮੀ ਲੇਟ ਧਿਆਨ ਦੇ ਵਿੱਚ ਇਹਨੇ ਫੋਨ ਕੀਤਾ ਸੀਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਔਰਤ ਦੀ ਡੈਥ ਹੋ ਗਈ ਆ, ਤੇ ਸਾਨੂੰ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਵੀ ਕੋਈ ਲੱਗਦਾ ਵੀ ਕੋਈ ਨਾਲ ਕੋਈ ਲੁੱਟ ਖੋਹ ਕਰਨ ਦੇ ਇਰਾਦੇ ਨਾਲ ਕੋਈ ਉਹਦਾ ਕਤਲ ਕਰ ਗਿਆ।
ਥੱਲੇ ਕਰ ਥੋੜਾ ਰਾਜੂ
ਔਰ ਹੁਣ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਕਿਉਂਕਿ ਦੋ ਵਜੇ ਦੀ ਇਹ ਇਹਨਾਂ ਦੇ ਡੈਥ ਹੋਈ ਸੀ ਔਰ ਇਹਨਾਂ ਨੂੰ ਅ, ਬਿਲਕੁਲ ਪਹਿਲਾਂ ਤੇ ਡਾਕਟਰ ਨੂੰ ਵੀ ਚੈੱਕ ਕਰਾਇਆ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਆਈ ਜਾਂ ਕੁਛ ਆਇਆ।
ਅੰਕਲ, ਥੋੜਾ ਮਾਈਕ ਥੱਲੇ ਕਰ।
ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਘਰ ਵਾਲਿਆਂ ਨੇ ਜਦੋਂ ਜਾਣ ਨਹੀਂ ਗੁਆਂਢੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਸੋਨੇ ਦੇ ਕੰਗਣ ਹੁੰਦੇ ਆ, ਉਹ ਨਹੀਂ ਹੈਗੇ। ਤੇ ਉਹ ਇੱਕ ਜਿਹੜਾ ਐਂਗਲ ਹੈਗਾ ਆ ਜਾਂ ਮੋਬਾਈਲ ਫੋਨ ਇਹਨਾਂ ਦਾ ਇਸ ਵੇਲੇ ਮਿਸ ਹੈਗਾ, ਉਸ ਐਂਗਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਜਿਹੜਾ ਆ ਉਹ ਜਲਦੀ ਕੋਈ ਖੁਲਾਸਾ ਕਰਾਂਗੇ ਵੀ ਇਹ ਅਸਲੀਅਤ ਕੀ ਹੈਗੀ, ਕਿਵੇਂ ਹੋਇਆ ਸਾਰਾ।
ਸਰ, ਸੀਸੀਟੀਵੀ ਕੈਮਰੇ ਲੱਗੇ ਜੀ ਆਸੇ ਪਾਸੇ?
ਸੀਸੀਟੀਵੀ ਇਹ ਘਰ ਦੇ ਵਿੱਚ ਨਹੀਂ ਹੈਗੇ ਔਰ ਆਲੇ ਦੁਆਲੇ ਸਾਡੀਆਂ ਟੀਮਾਂ ਲੱਗ ਗਈਆਂ ਆ, ਉਹ ਚੈੱਕ ਕਰ ਰਹੇ ਆ।
ਰਾਜੂ, ਤੇਰਾ ਮਾਈਕ ਬਹੁਤ ਆ ਰਿਹਾ।
ਸਰ, ਪੜੋਸੀਆਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਮਰਡਰ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੋਈ ਪਤਾ ਲੱਗਿਆ ਕਿੰਨੇ ਵਜੇ ਦੇ ਕਰੀਬ ਹੋਇਆ ਜੀ?
ਕਿਉਂਕਿ ਇਹਦੇ ਵਿੱਚ ਜਿਹੜਾ ਜੀ ਬਾਰਾਂ ਵਜੇ ਇਹਨਾਂ ਦੱਸਣ ਮੁਤਾਬਕ ਘਰ ਤੋਂ ਗਏ ਹਸਬੈਂਡ, ਮੀਆਂ ਬੀਬੀ ਦੋਨੇ ਰਹਿੰਦੇ ਸੀ, ਸੀਨੀਅਰ ਸਿਟੀਜ਼ਨ ਆ ਔਰ ਆਲੇ ਦੁਆਲੇ ਸਾਰੀ ਵਸੋਂ ਆ, ਤੇ ਦੋ ਵਜੇ ਉਹ ਜਦੋਂ ਘਰ ਆਏ ਆ ਤੇ ਉਸ ਟਾਈਮ ਉਹਨਾਂ ਨੂੰ ਆ ਕੇ ਪਤਾ ਲੱਗਾ।
ਜੀ, ਕੋਈ ਨਿਸ਼ਾਨ ਲੱਗਿਆ, ਕੋਈ ਵੈਪਨ, ਕੋਈ ਕੁਝ ਮਿਲਿਆ ਸਰ?
ਸੁਖਵਿੰਦਰ ਜੀ, ਕਿੰਨੀ
ਨਹੀਂ, ਇਸ ਤਰ੍ਹਾਂ ਬਾਹਰੀ ਤੌਰ ਤੇ ਜੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ।
ਬੋਡੀ ਦੇ ਉੱਤੇ ਕੋਈ ਨਿਸ਼ਾਨ ਸਰ?
ਸਰ, ਕੋਈ ਮਰਡਰ ਦੇ ਐਂਗਲ ਨਾਲ ਵੀ ਕੋਈ ਜਾਂਚ ਕਰ ਰਹੇ ਹੋ ਸਰ?
ਨਹੀਂ, ਅਸੀਂ ਹਰ ਪਾਸਿਓਂ ਐਂ- ਅਹ ਜਿਹੜੀ ਜਾਂਚ ਕਰ ਰਹੇ ਹਾਂ ਔਰ ਬਿਲਕੁਲ ਇਹ ਸੱਤਰ ਕੁ ਸਾਲ ਦੇ ਕਰੀਬ ਉਮਰ ਹੈ।
ਸਰ, ਲੇਡੀ ਦੀ ਕਿੰਨੀ ਕੁ ਏਜ ਹੈ ਜੀ?
ਕੀ ਨਾਮ ਹੈਗਾ ਸਰ?
ਵਿਨੋਦ ਕੁਮਾਰੀ ਦੁੱਗਲ।
ਸਰ, ਦੱਸਿਆ ਜਾ ਰਿਹਾ ਇਹਨਾਂ ਦੇ ਪੋਤੇ ਦਾ ਜਨਮ ਦਿਨ ਸੀ ਤੇ-
ਉਹ ਬਾਹਰ ਸੀਗਾ, ਇਹ ਇੱਥੇ ਨਹੀਂ ਸੀ, ਬੱਚੇ ਬਾਹਰ ਆ ਇਹਨਾਂ ਦੇ।
ਮੋਬਾਈਲ ਵੀ ਲੈ ਕੇ ਗਏ ਨੇ ਨਾਲ ਸਰ?
ਤਾਂ ਸਰ, ਬੰਦੇ ਕਿੰਨੇ ਦਾਖਲ ਹੋਏ ਇਹਨਾਂ ਦੇ ਘਰ?
ਇਸ ਵੇਲੇ ਉਹਨਾਂ ਦਾ ਮੋਬਾਈਲ ਨਹੀਂ ਹੈ, ਉਹ ਮਿਸ ਆ।
ਮੋਬਾਈਲ?
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਤੇ ਘਰ ਦੇ ਵਿੱਚ ਅੱਗੇ ਪਿੱਛੇ ਰੱਖਿਆ ਜਾਂ ਕੋਈ ਲੈ ਕੇ ਗਿਆ। ਇਹ
ਸਰ ਜਿੱਦਾਂ ਕਿ
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਅਜੇ ਇਹਦਾ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਵੇਗੀ ਉਹਦੇ ਕਾਰਵਾਈ ਕਰਾਂਗੇ।
ਸਰ, ਜਿੱਦਾਂ ਕਹਿੰਦੇ ਕੰਗਣ ਵਗੈਰਾ ਉਤਾਰੇ, ਕੋਈ ਨਿਸ਼ਾਨ ਵਗੈਰਾ ਉਹਨਾਂ ਦੇ ਬਾਂਹ ਦੇ ਨਜ਼ਰ ਆਏ ਕਿਤੇ?
ਨਹੀਂ, ਉਹ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਹੋਈ ਹੈ, ਸਾਰਾ ਚੈੱਕ ਕਰਵਾਵਾਂਗੇ ਔਰ ਇਹ- ਇਹਦੇ ਵਿੱਚ ਜੋ ਵੀ ਅਸਲੀਅਤ ਹੋਏਗੀ ਉਸ ਮੁਤਾਬਕ ਕਾਰਵਾਈ ਕਰਦੇ ਹਾਂ।
ਸਰ, ਬੰਦੇ ਪਤਾ ਲੱਗੇ ਕਿੰਨੇ ਕੁ ਬੰਦੇ ਸੀਗੇ ਜੀ?
ਨਹੀਂ, ਇਸ ਤਰ੍ਹਾਂ ਕੋਈ ਕੈਮਰੇ ਕੋਈ ਨਹੀਂ ਕਿਸੇ ਨੇ ਦੇਖਿਆ, ਕੁਛ ਨਹੀਂ ਅੰਦਰ ਆਉਂਦਾ ਜਾਂਦਾ ਬਾਹਰ।